ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਇੰਨਾ ਧਿਆਨ ਇਹਨਾਂ ਦਾ ਕੱਪੜਿਆਂ ਵੱਲ, ਮੇਰੇ ਵੱਲ ਕੋਈ ਦੇਖ ਨਹੀਂ ਰਿਹਾ ਵੀ ਵਲੌਗ ਬਣਾ ਰਿਹਾ ਮੁੰਡਾ ਹੈ। ਫੋਨ ਆ ਗਿਆ ਵਿੱਚੋਂ, ਬਾਅਦ ਚੱਕਾਂਗੇ ਆਪਾਂ।
ਫੋਨ ਆ ਗਿਆ।
ਤੇ ਆ ਪੈਕਿੰਗ ਕਿਉਂ ਕਰੀ ਹੋ ਬਈ? ਪਹਿਲਾਂ ਤੁਸੀਂ ਇਹ ਦੱਸੋ ਗੱਲ ਕੀ ਕਰ ਰਹੇ ਹੋ ਤੁਸੀਂ ਦੋਨੇ ਜਣੀਆਂ?
ਇਹ ਗੱਲ ਕਰ ਰਹੇ ਤੇ ਮੈਂ ਕਿਹਾ ਵੀ ਸਾਰੇ ਕੱਪੜੇ ਧਿਆਨ ਜੇ ਨਾਲ ਪਾ ਲੈ ਵੀ ਕੋਈ ਚੁੰਨੀ ਚੰਨੀ ਨਾ ਛੱਡ ਜੀ ਉਰੇ, ਬਾਅਦ ਚ ਫਿਰ ਦੇਣ ਵੀ ਨਹੀਂ ਜਾਣਾ ਕਿਉਂਕਿ ਦੂਰ ਦੀ ਬਾਟ ਹੈ।
ਹਾਂਜੀ,
ਉਹ ਤਾਂ ਪਹਿਲਾਂ ਹੀ ਹੋ ਗਿਆ ਪੈਕ।
ਹੋਰ
ਚੁੰਨੀਆਂ ਚਾਨੀਆਂ ਪਾ ਲਈਆਂ ਸਾਰੀਆਂ? ਚੁੰਨੀ ਤਾਂ ਉਧਰ ਵੀ ਇਹਦੇ ਕੱਪੜੇ ਪ੍ਰੈਸ ਕਰਕੇ ਅੱਡਾ ਇਹਦੇ।
ਤੇ
ਕਿਉਂ, ਨੀਚੇ ਤਾਂ ਪਈ ਹੈ ਜਿਹੜਾ ਸਾਰਾ ਪੋਲੀਥੀਨ ਦੇ ਵਿੱਚ ਪਾ ਕੇ ਰੱਖਿਆ ਪ੍ਰੈਸ ਕਰਕੇ।
ਸਾਰੇ ਸੋਚ ਰਹੇ ਹੋਣੇ ਵੀ ਪੈਕਿੰਗ ਕਰ ਕਿਉਂ ਰਹੇ ਨੇ ਇਹ। ਵਾਲ ਵੂਲ ਠੀਕ ਨੇ ਮੇਰੇ? ਹੈਂ?
ਹਾਂ, ਓਕੇ ਰਿਪੋਰਟ ਹੈ।
ਸੋ ਲੈ ਭੱਜ ਗਈ ਫੋਨ ਲੈ ਕੇ, ਹੁਣ ਸੁਣ ਕੇ।
ਨਹੀਂ, ਮੈਂ ਆਉਂਗੀ, ਹੁਣੇ ਆਉਂਗੀ।
ਪੈਕਿੰਗ ਕਰ ਕਿਉਂ ਰਹੇ ਆ?
ਪੈਕਿੰਗ ਤਾਂ ਕਰ ਰਹੇ ਆ ਭਾਈ, ਪ੍ਰੀਤ ਦੇ ਮਾਮੇ ਦੇ ਮੁੰਡੇ ਦਾ ਆ ਗਿਆ ਵਿਆਹ।
ਮੇਰੇ ਮਾਮੇ ਦੇ ਮੁੰਡੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ।
ਇਹ ਹੁਣ ਵਿਆਹ ਦੀਆਂ ਕਰਦੇ ਪਏ ਨੇ ਤਿਆਰੀਆਂ। ਮੈਂ ਤਾਂ ਲਵੇ ਖੜੀ ਵੀ ਸਿਆਣਾ ਬੰਦਾ ਕਹਿੰਦਾ ਸਿਆਣਾ ਹੀ ਹੁੰਦਾ, ਫਿਰ ਸਿਆਣੇ ਨੂੰ ਪਤਾ ਹੁੰਦਾ ਨਾ ਵੀ ਕੋਈ ਚੀਜ਼ ਛੱਡ ਨਾ ਜਾਣ ਇਹ।
ਠੀਕ ਆ।
ਹਾਂ, ਤਾਂ ਮੈਂ ਸਾਰਾ ਕੁਝ ਧਿਆਨ ਨਾਲ ਪਾਇਆ, ਸਾਰਾ ਚੈੱਕ ਕਰਕੇ।
ਹੂੰ
ਮਤਲਬ ਜੋਤ ਕੱਲ ਆਣਗੇ ਸਮਾਨ ਲੈ ਕੇ, ਪ੍ਰੀਤ ਅੱਜ ਹੀ ਚੱਲ ਜੂਗੀ ਪੇਕੇ ਘਰੇ, ਕਿਉਂਕਿ ਪ੍ਰੀਤ ਨੂੰ ਥੋੜੀ ਜਿਹੀ ਤਿਆਰੀ ਕਰਨੀ ਉੱਧਰ ਜਾ ਕੇ।
ਹੂੰ ਹੂੰ ਇੱਧਰ ਤਿਆਰੀ ਨਹੀਂ ਹੁੰਦੀ ਤੇਰੀ?
ਤੇ ਫਿਰ ਮਤਲਬ ਇੱਧਰ ਹੁੰਦੀ ਆ ਕੁਝ ਪਰਸਨਲ ਚੀਜ਼ਾਂ, ਕੁਝ ਪਰਸਨਲ ਚੀਜ਼ਾਂ ਨੇ।
ਆ ਕੀ ਕਰਿਆ ਵਰ ਜੇ ਤਿਆਰੀ ਨਹੀਂ ਕਰੀ?
ਇਹ ਪ੍ਰੀਤ ਦਾ ਜ਼ਰੂਰੀ ਹੈ ਫਿਰ ਜਾਣਾ।
ਇਹ ਤਾਂ ਵੱਡਾ, ਇਹ ਤਾਂ ਜ਼ਿਆਦਾ ਸਮਾਨ ਆ ਪੈਕਿੰਗ ਵਾਲਾ। ਇਹ ਕੱਲ ਨੂੰ ਫਿਰ ਜੋਜੀ ਲੈ ਆਣਗੇ, ਸਾਡੇ ਜੋਜੀ ਕੱਲ ਨੂੰ ਲੈ ਆਣਗੇ।
ਅੱਛਾ, ਕਿਹੜੀ ਜਗ੍ਹਾ ਵਿਆਹ?
ਲੁਧਿਆਣੇ।
ਕਦੋਂ ਦਾ ਵਿਆਹ ਹੈ?
ਕੱਲ ਵਟਣਾ, ਕੱਲ ਜਾਵਾਂਗੇ ਆਪਾਂ। ਪਾਠ ਵੀ ਕੱਲ ਆ,
ਵਟਨੇ ਤੇ ਜਾਵਾਂਗੇ ਆਪਾਂ। ਉਹ ਲੈ ਲੈ ਲੈ, ਚਾਹ ਦੇ ਇਹਨੂੰ, ਚਾਹ ਦੇ।
ਪਾਠ ਵੀ ਕੱਲ ਆ, ਪਰ ਪਾਠ ਤੇ ਆਪਾਂ ਪਹੁੰਚ ਨਹੀਂ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਆ ਦੂਰ ਦੀ ਵਾਟ ਕਿੰਨੀ, 2.5 ਘੰਟੇ ਦਾ ਰਸਤਾ ਸਾਡੇ ਲਈ ਤਾਂ ਜਿਵੇਂ ਰਾਜਪੁਰਾ ਪਟਿਆਲਾ ਐਵੇਂ।
ਦੂਰ ਦੀ ਵਾਟ ਹੈ, 2.5 ਘੰਟੇ ਦਾ ਰਸਤਾ ਦੂਰ ਹੀ ਆ।
ਤੁਹਾਡੇ ਲਈ ਦੂਰ ਆ, ਸਾਨੂੰ ਤਾਂ ਨੇੜੇ ਲੱਗਦਾ।
ਪਹੁੰਚਿਆ ਤਾਂ ਜਾ ਸਕਦਾ ਵੈਸੇ ਜੇ ਤੁਸੀਂ ਜਾਣਾ ਹੋਵੇ ਪਾਠ ਤੇ ਵੀ, ਤੁਸੀਂ ਸਵੇਰੇ ਉੱਠੋ 4 ਵਜੇ।
ਪਹੁੰਚਿਆ ਜਾ ਸਕਦਾ ਪਾਠ ਤੇ ਵੀ, ਪਰ ਇੱਕ ਗੱਲ,
ਹਾਂ, ਸਵੇਰੇ
ਕਿੰਨੇ ਕਿੰਨੇ ਵਜੇ ਉੱਠੇ ਸਵੇਰੇ?
4 ਵਜੇ
4 ਵਜੇ, 4 ਵਜੇ ਉੱਠ ਕੇ ਤੁਸੀਂ 5 ਵਜੇ ਨੂੰ ਰੈਡੀ ਹੋ ਕੇ 6 ਵਜੇ ਤੁਰ ਪਓ ਤੁਸੀਂ ਉੱਥੇ।
ਤੁਹਾਨੂੰ ਨਾ ਲੈ ਚਲੀਏ ਨਾਲ 4 ਵਜੇ। ਦਰਅਸਲ ਅਸੀਂ ਤਾਂ ਥੋੜਾ ਲੇਟ ਜਾਵਾਂਗੇ ਕਿਉਂਕਿ ਇੱਕ ਤਾਂ ਸਾਜਰੇ ਉੱਠਣਾ, ਫਿਰ ਇੱਕ ਛੋਟਾ ਬੇਬੀ ਆ ਨਾਲ ਵੀ, ਉਹਦੇ ਨਾਲ ਵੀ ਥੋੜਾ ਉਹ ਹੋ ਜਾਂਦਾ। ਹੁਣ ਬੱਚੇ ਨੂੰ ਥੋੜਾ ਜਿਹਾ ਦੇਖਣਾ ਕਿ ਇੱਕ ਤਾਂ ਬੇਬੀ ਇੱਕ ਤਾਂ ਬੇਬੀ ਇਹੋ ਜਿਹਾ ਮੂਹਰੋਂ, ਬੇਬੀ ਨੇ ਕਿਤੇ ਜਾਣਾ ਹੁੰਦਾ, ਬੇਬੀ ਦੀ ਪੋਟੀ ਪਹਿਲਾਂ ਉਤਰ ਆਉਂਦੀ ਹੈ।
ਬੇਬੀ ਨੂੰ ਵੀ ਆਦਤ ਪਾਓ ਸਾਜਰੇ ਉੱਠਣ ਦੀ।
ਕਿਤੇ ਵੀ ਜਾਣਾ ਹੋਵੇ ਸਾਰੇ ਤਿਆਰ ਖੜੇ ਹੁੰਦੇ ਨੇ, ਉਹ ਬੇਬੀ ਨਾਲ ਹੀ ਡਾਇਪਰ ਭਰ ਦਿੰਦਾ ਪੋਟੀ ਕਰਕੇ। ਤੇ ਹੁਣ ਫਿਰ ਕੱਲ ਨੂੰ ਮਤਲਬ ਆਪਾਂ ਥੋੜਾ ਜਿਹਾ ਇਸ ਹਿਸਾਬ ਨਾਲ ਨਿਕਲਾਂਗੇ ਵੀ ਥੋੜਾ ਰੈਸਟ ਵੀ ਹੋ ਜਾਏ, ਆਪਾਂ ਟਾਈਮ ਨਾਲ ਵੀ ਚੱਲ ਜਾਈਏ। ਤੇ ਸ਼ਾਮ ਨੂੰ ਆਪਾਂ ਬਟਨੇ ਦਾ ਫੰਕਸ਼ਨ ਅਟੈਂਡ ਕਰਾਂਗੇ, ਨੈਕਸਟ ਡੇ ਫਿਰ ਜਾਗੋ, ਫਿਰ ਉਸ ਤੋਂ ਅਗਲੇ ਦਿਨ ਵਿਆਹ। ਸਾਡੇ ਖਾਨਦਾਨ ਦਾ ਲਾਸਟ ਵਿਆਹ ਰਹਿ ਗਿਆ ਬਸ, ਉਸ ਤੋਂ ਬਾਅਦ ਕਿਸੇ ਦਾ ਵਿਆਹ ਨਹੀਂ। ਉਸ ਤੋਂ ਬਾਅਦ ਹੁਣ ਜਿਹੜੇ ਗਾਂਹ ਟਿੰਗਣੇ ਮਿੰਗਣੇ ਬੱਚੇ ਹੋਣਗੇ ਸਭ ਦੇ, ਹੁਣ ਉਹਨਾਂ ਦੇ ਹੀ ਹੋਣਗੇ, ਤਾਂ ਵੱਡੇ ਹੋਣਗੇ, ਸਭ ਦੇ ਵਿਆਹ ਹੋ ਚੁੱਕੇ ਨੇ।
ਹੋਣਗੇ ਕੋ ਹੋਏ ਹੋਏ ਨੇ ਜਿਹੜੇ ਐ ਸਾਰੇ ਜਵਾਕ।
ਜਿਹੜੇ ਹੋਏ ਹੋਏ ਨੇ ਜਾਂ ਜਿਹੜੇ ਹੋਣਗੇ ਵੀ, ਮਤਲਬ ਸਭ ਦੇ ਵਿਆਹ ਹੋ ਚੁੱਕੇ ਨੇ ਵੱਡਿਆਂ ਦੇ।
ਮਤਲਬ ਲੌਂਗ ਗੈਪ ਹੈ ਉਸ ਤੋਂ ਬਾਅਦ,
ਸਭ ਤੋਂ ਪਹਿਲਾਂ ਵਿਆਹ ਉਹਦਾ ਹੈ ਰੌਣਕ ਦਾ ਨਾ, ਉਹ ਮੁੰਡਾ ਕਿਹੜਾ, ਉਹ ਛੋਟਾ ਵੱਡਾ ਹਾਂ,
ਲੌਂਗ ਗੈਪ ਹੈ ਯਾਰ। ਇਹ ਵਿਆਹ ਤੋਂ ਬਾਅਦ ਥੋੜਾ ਗੈਪ ਪਊਗਾ ਆਪਣੇ, ਫਿਰ ਤੇਰੇ ਸਹੁਰਿਆਂ 'ਚ ਹੀ ਹੋਣਗੇ ਵਿਆਹ ਸਾਰੇ।
ਹਾਂ, ਫਿਰ ਮੇਰੇ ਸਹੁਰੇ ਤਾਂ ਹੁਣ ਸਾਰੇ ਹੀ ਵਿਆਹ ਰਹਿੰਦੇ ਨੇ ਤਕਰੀਬਨ, ਸਾਡਾ ਹੀ ਵਿਆਹ ਹੋਇਆ।
ਸਾਰੇ ਕੱਲਾ ਤੇਰੇ ਹੀ।
ਫਿਰ ਲਹਿੰਗੇ ਸ਼ਹਿੰਗੇ ਪਾਵਾਂਗੇ ਇੱਧਰ ਵੀ, ਸਹੁਰਿਆਂ ਦੇ ਵਿਆਹ ਹੋਣਗੇ ਜਦੋਂ ਇੱਧਰ ਮੇਰੇ ਦਿਓਰਾਂ ਦੇ।
ਠੀਕ ਆ।
ਬਸ ਹੁਣ ਇਹ ਆਪਣਾ ਲਾਸਟ ਵਿਆਹ ਤੇ ਇਹਨੂੰ ਆਪਾਂ ਫੁੱਲ ਇੰਜੋਏ ਕਰਨਾ।
ਮਤਲਬ ਅਸੀਂ ਕੱਲ ਇਸ ਤਰੀਕੇ ਨਾਲ ਜਾ ਰਹੇ ਹਾਂ ਵੀ ਕੱਲ ਟਾਈਮ ਸਿਰ, ਜ਼ਿਆਦਾ ਟਾਈਮ ਸਿਰ ਨਹੀਂ ਪਹੁੰਚ ਸਕਦੇ, ਪਰ ਜਿੰਨਾ ਆਪਾਂ ਹੋ ਕਰ ਸਕਦੇ ਹਾਂ ਓਨਾ ਟਾਈਮ ਸਿਰ ਪਹੁੰਚ ਕੇ ਥੋੜ੍ਹੀ ਜਿਹੀ ਰੈਸਟ ਕਰਕੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇੰਜੋਏ ਕਰ ਸਕੀਏ।
ਵੱਜਣੇ ਤੋਂ ਪਹਿਲਾਂ ਪਹੁੰਚ ਜਾਵਾਂਗੇ। ਤੇ ਹਾਂ, ਨਾਲੇ ਮੈਂ ਇੱਕ ਗੱਲ ਹੋਰ ਕਰਨੀ ਆ। ਦੇਖੋ, ਵਲੌਗ ਬਣਾਉਣ ਦਾ ਤਾਂ ਫਾਇਦਾ ਹੈ ਹਨਾ, ਇੰਨਾ ਟਾਈਮ ਕੱਢ ਕੇ ਵਲੌਗ ਬਣਾਉਣ ਦਾ ਤਾਂ ਫਾਇਦਾ ਜੇ ਤੁਸੀਂ ਸਾਰੇ ਜਾਣੇ ਵਲੌਗ ਦੇਖੋ, ਇੰਜੋਏ ਕਰੋ ਤੇ ਉਸ ਤੋਂ ਬਾਅਦ ਵਲੌਗ ਦੇ ਅੱਛੇ ਵਿਊ ਆਣ, ਅੱਛੇ ਤੁਸੀਂ ਸਾਰੇ ਜਾਣੇ ਅੱਗੇ ਦੇ ਅੱਗੇ ਸ਼ੇਅਰ ਕਰਕੇ ਤੁਸੀਂ ਸਾਰੇ ਜਾਣੇ ਦੇਖੋ, ਸਾਡੇ ਬਣਾਉਣ ਦਾ ਤਾਂ ਹੀ ਫਾਇਦਾ।
ਸ਼ੇਅਰ ਕਰੋ,
ਜੇ ਦੇਖਣੇ ਹੀ ਤੁਸੀਂ ਦੋ ਚਾਰ ਜਾਣਿਆਂ ਨੇ, ਫਿਰ ਸਾਨੂੰ ਇੰਨਾ ਆਪਣਾ ਫੰਕਸ਼ਨ ਛੱਡ ਕੇ ਵਿੱਚ ਵਲੌਗ ਬਣਾਉਣਾ ਸਹੀ ਨਹੀਂ ਲੱਗਦਾ। ਇਸ ਕਰਕੇ ਤੁਸੀਂ ਸਾਰਿਆਂ ਨੇ ਦੇਖਣਾ ਹੈ, ਚੰਗਾ।
ਕਿਉਂਕਿ ਇਹ ਅਕਾਊਂਟ ਤੇ ਆਪਦਾ ਰੀਲਾਂ ਵੀ ਬਣਾ ਰਹੀ ਹੈ ਨਾਲ ਜੇ, ਕਿਉਂਕਿ ਇਹਨੂੰ ਐਂ ਲੱਗਦਾ ਹਾਂ ਰੀਲਾਂ ਤੇ ਮਿਹਨਤ ਘੱਟ ਲੱਗਦੀ ਹੈ, ਸੋ ਇਹਨੂੰ ਐਂ ਵੀ ਰੀਲਾਂ ਬਣਾਈਏ, ਮੈਨੂੰ ਐਂ ਮੈਂ ਵਲੌਗ ਬਣਾਈਏ।
ਹਾਂ, ਤੇ ਮੇਰੇ ਅਕਾਊਂਟ ਤੇ ਰੀਲਾਂ ਵੀ ਦੇਖਣੀਆਂ ਨੇ ਵਿਆਹ ਦੀਆਂ ਸਾਰੀਆਂ ਪਾਉਂਗੀ ਉੱਤੇ।
ਸੋ ਹੁਣ ਹੋ ਹੋ ਠੀਕ ਆ।
ਮੈਨੂੰ ਐ ਵੀ ਦੋਨੇ ਚੀਜ਼ਾਂ ਬਣਾਓ।
ਦੇਖੋ ਰੀਲ, ਅੱਛਾ ਇਹ ਪੁਰਾਣੀ ਰੀਲ ਹੈ ਹਨਾ ਤੇਰੀ ਤਾਂ,
ਇਹ ਤਾਂ ਮੈਂ ਅੱਜੇ ਪਾਈ ਆ ਰੀਲ। ਤੇ ਸਾਰੇ ਜਾਣੇ ਜਿਨ੍ਹਾਂ ਨੇ ਮੈਨੂੰ ਇੰਸਟਾ ਤੇ ਫੋਲੋ ਨਹੀਂ ਕਰਿਆ, ਉਹ ਜਾ ਕੇ ਮੇਰਾ ਅਕਾਊਂਟ ਪ੍ਰੀਤ ਸਿੱਧੂ 86068606 ਫੋਲੋ ਕਰੋ ਤੇ ਵਿਆਹ ਦੀਆਂ ਸਾਰੀਆਂ ਰੀਲਾਂ ਉਹਦੇ ਤੇ ਵੀ ਪਾਵਾਂਗੇ ਆਪਾਂ।
ਦੇਖ ਲਓ। ਠੀਕ ਆ, ਠੀਕ ਆ। ਤੇ
ਮੇਰੇ ਬ੍ਰਦਰ ਦੀ ਮੈਰਿਜ ਤੇ ਮੈਂ ਕੋਈ ਰੀਲ ਨਹੀਂ ਪਾ ਸਕੀ ਚੱਜ ਨਾਲ, ਮੈਂ ਕੋਈ ਫੋਟੋ ਨਹੀਂ ਖਿੱਚ ਸਕੀ, ਮੈਂ ਕੋਈ ਆਪਦੀ ਰੀਲ ਨਹੀਂ ਬਣਾ ਸਕੀ ਇਕੱਲੀ ਦੀ, ਮੈਂ ਕੋਈ ਇਹਨਾਂ ਨਾਲ ਨਹੀਂ ਬਣਾ ਸਕੀ, ਨਾ ਕੋਈ ਮੂਵੀ ਵਿੱਚ ਚੱਜ ਨਾਲ ਸਾਡੀ ਫੋਟੋ ਹੈ।
ਸੱਚ ਅੱਜ ਦੀ ਸਾਡੀ ਕੋਈ ਫੋਟੋ ਨਹੀਂ ਹੈਗੀ।
ਕਿਉਂ? ਕਿਉਂਕਿ ਮਾਈਂਡ ਤੇ ਸਟ੍ਰੈਸ ਬਹੁਤ ਓਵਰਲੋਡ ਸੀਗਾ ਤੇ ਹੁਣ ਆਪਾਂ ਨੂੰ ਸਟ੍ਰੈਸ ਕੋਈ ਨਹੀਂ ਹੈਗਾ, ਹੁਣ ਸਾਰਾ ਸਟ੍ਰੈਸ ਮਾਮੇ ਹੋਣਾਂ ਤੇ ਹੈ। ਆਪਾਂ ਸਿਰਫ ਜਾਣਾ, ਫੰਕਸ਼ਨ ਇੰਜੋਏ ਕਰਨਾ ਤੇ ਆਪਣੀ ਰੀਲਾਂ ਬਣਾਉਣੀਆਂ ਨੇ ਬਸ, ਹਨਾ ਮੰਮੀ? ਹੋਰ ਤਾਂ ਕੋਈ ਕੰਮ ਨਹੀਂ ਹੈਗਾ ਆਪਾਂ ਨੂੰ। ਬੜਾ ਉਦੋਂ ਵੀ ਹਨਾ ਹੋਇਆ, ਇੱਕ ਵੀ ਰੀਲ ਨਹੀਂ ਬਣੀ ਹੈਗੀ, ਨਾ ਕੋਈ ਫੋਟੋ ਖਿੱਚੀ ਗਈ ਮੇਰੀ ਤੇ ਜੋਜੀ ਦੇ, ਉਹ ਵੀ ਧੱਕੇ ਨਾਲ ਟਾਈਮ ਕੱਢ ਕੇ ਅਸੀਂ ਸਿਰਫ ਜਾਗੋ ਵਾਲੇ ਦਿਨ ਫੋਟੋਆਂ ਖਿਚਵਾਈਆਂ, ਜਿਹੜੀ ਖਿਚਵਾ ਲਈਆਂ। ਵਿਆਹ ਤੇ ਸਾਡੀ ਇੱਕ ਵੀ, ਵਿਆਹ ਤੇ ਤਾਂ ਰਿਕਾਰਡ ਕਾਇਮ ਹੋ ਗਿਆ, ਇੱਕ ਵੀ ਫੋਟੋ ਨਹੀਂ ਹੈਗੀ ਆਪਣੇ ਦੋਨਾਂ ਦੀ।
ਤੇ ਇੱਕ ਰੀਲ ਬਣਵਾਈ ਸੀ ਜਿਹੜੀ ਜਾਗੋ ਤੇ ਵੀ ਰੀਲ ਬਣੀ ਸੀ, ਕਾਫੀ ਵਾਇਰਲ ਨਹੀਂ ਹੋਈ ਸੀ ਆਪਣੀ, 2-3 ਮਿਲੀਅਨ ਤੇ ਆ ਉਹ ਦੀ ਕਾਂਟਾ ਗਿਰ ਗਿਆ ਤੇਰਾ।
ਕਿਹੜੀ? ਹਾਂ, ਉਹ ਵਾਲੀ ਕਾਫੀ ਅੱਛੀ, ਝੁਮਕਾ ਗਿਰ ਗਿਆ ਸੀ ਮੇਰਾ, ਉਹ ਵਾਲੀ
ਝੁਮਕਾ
ਹਾਂ।
ਬਹੁਤ ਅੱਛੀ ਰੀਲ ਵਾਇਰਲ ਹੋਈ ਸੀਗੀ।
ਝੁਮਕਾ ਵਾਲਾ ਗਿਆ ਟੁੱਟ ਗਿਆ ਬੜਾ।
ਉਹ ਬੜੀ ਅੱਛੀ ਵਾਇਰਲ ਹੋਈ ਸੀਗੀ ਰੀਲ। ਮਤਲਬ ਐਂ ਰੀਲਾਂ ਆਪਾਂ ਪਾਵਾਂਗੇ, ਰੀਲਾਂ ਪੂਰੀਆਂ ਪਾਵਾਂਗੇ ਆਪਾਂ ਸਾਰਿਆਂ ਨੇ। ਜ਼ਰੂਰ ਮੈਨੂੰ ਇੱਥੇ ਸਬਸਕ੍ਰਾਈਬ, ਫੋਲੋ, ਸਬਸਕ੍ਰਾਈਬ ਨਹੀਂ, ਫੋਲੋ ਕਰ ਲੈਣਾ ਇੰਸਟਾ ਤੇ
ਅਗਰ ਹੋ ਸਕਿਆ, ਵਾਅਦਾ ਨਹੀਂ ਕਰ ਰਿਹਾ, ਵਿੱਚ ਲਾਈਵ ਵੀ ਆ ਜਾਂਗੇ ਥੋੜਾ ਬਹੁਤਾ, ਮਤਲਬ ਜਦੋਂ ਅਸੀਂ ਫ੍ਰੀ ਹੋਵਾਂਗੇ ਥੋੜੇ ਬਹੁਤੇ, ਵੀ ਆਪਾਂ ਨੂੰ ਪਤਾ ਵੀ ਹੁਣ ਰੀਲ ਨਹੀਂ ਬਣਾਉਣੀ, ਵਲੌਗ ਨਹੀਂ ਬਣਾਉਣਾ, ਵਿਹਲੇ ਬੈਠੇ ਹਾਂ, ਸੋ ਕੋਸ਼ਿਸ਼ ਕਰਾਂਗੇ ਇੰਸਟਾ ਤੇ ਜਾਂ ਤੇ YouTube ਤੇ ਇਕੱਠੇ ਲਾਈਵ ਆਈਏ, ਠੀਕ ਹੈ?
ਮੇਰੇ ਵਾਲੇ ਅਕਾਊਂਟ ਤੇ।
ਇੰਸਟਾ ਤੇ ਇਹਦੇ ਫੋਨ ਤੋਂ, YouTube ਤੇ ਮੇਰੇ ਫੋਨ ਤੋਂ, ਠੀਕ ਆ? ਕੋਸ਼ਿਸ਼ ਕਰਾਂਗੇ। ਓਕੇ, ਬਾਕੀ ਕਮੈਂਟ ਕਰ ਦਿਓ।
ਇਹ ਵਲੌਗ ਕਦੋਂ ਪਾਉਂਗੇ?
ਇਹ ਵਲੌਗ ਬਣਾ ਪਾਵਾਂਗੇ ਆਪਾਂ ਅੱਜ ਜਾਂ ਕੱਲ੍ਹ 'ਚ।
ਅੱਜ ਅੱਜ ਪਾਓ ਇਹ ਵਲੌਗ ਤੁਸੀਂ।
ਠੀਕ ਆ, ਇਹ ਵਲੌਗ ਅੱਜ ਹੀ ਪਾ ਦਾਂਗੇ। ਓਕੇ, ਤੇ ਪ੍ਰੀਤ ਨੇ ਜਾਣਾ ਉਧਰ, ਮੈਂ ਨਹੀਂ ਛੱਡ ਕੇ ਆਣਾ ਰਾਜਨ,
ਜੇ ਇਹ ਵਲੌਗ ਅੱਜ ਨਾ ਆਇਆ ਫਿਰ ਕੱਲ, ਕਿਉਂਕਿ ਇਦਾਂ ਬਣ ਜਾਊ ਫਿਰ ਜਿਹੜਾ ਕੱਲ ਵਾਲਾ ਬਣੇਗਾ ਪਰਸੋਂ, ਜਿਹੜਾ ਪਰਸੋਂ ਵਾਲਾ ਬਣੇਗਾ ਉਸ ਤੋਂ ਅਗਲੇ ਦਿਨ, ਠੀਕ ਹੈ? ਤੇ ਮੈਂ ਚਾਹੁੰਦੀ ਹਾਂ ਕਿ
ਫਿਰ ਇੱਕ ਕੱਲ੍ਹ ਹੀ ਪਾ ਦਾਂਗੇ ਫਿਰ ਵਲੌਗ, ਕਿਉਂਕਿ ਅੱਜ ਵਾਲਾ ਕੱਲ੍ਹ ਪਾਵਾਂਗੇ, ਕੱਲ੍ਹ ਵਾਲਾ ਪਰਸੋਂ ਪਾਵਾਂਗੇ।
ਜੇ ਆਪਾਂ ਵਲੌਗ ਕੱਲ ਪਾਵਾਂਗੇ, ਆਪਾਂ ਤੁਹਾਡੇ ਸਾਰਿਆਂ ਦਾ ਪਹਿਲਾਂ ਰਿਸਪੌਂਸ ਦੇਖਾਂਗੇ, ਤੁਸੀਂ ਕਿੱਦਾਂ ਦਾ ਰਿਸਪੌਂਸ ਦਿੰਦੇ ਹੋ, ਫਿਰ ਉਸ ਤੋਂ ਅੱਗੇ ਤੁਹਾਨੂੰ ਤਾਂ ਹੋਰ ਵਲੌਗ ਮਿਲਣਗੇ। ਇਸ ਕਰਕੇ ਵਧੀਆ ਵਧੀਆ ਰਿਸਪੌਂਸ ਦਿਓ, ਪਹਿਲੇ ਵਾਂਗੂ ਸੋਹਣੇ ਸੋਹਣੇ ਵਲੌਗ ਬਣਾਵਾਂਗੇ ਫਿਰ।
ਵਿਆਹ ਦਾ ਕਾਰਡ ਤਾਂ ਸਾਨੂੰ ਕਾਫੀ ਟਾਈਮ ਪਹਿਲਾਂ ਆ ਗਿਆ ਸੀਗਾ, ਪਰ ਆਪਾਂ ਵਲੌਗ ਤਾਂ ਨਹੀਂ ਬਣਾਇਆ ਵੀ ਜਦੋਂ ਵਿਆਹ ਜਾਵਾਂਗੇ ਉਦੋਂ ਹੀ ਬਣਾਵਾਂਗੇ। ਸੋ ਵਿਆਹ ਦਾ ਕਾਰਡ ਅੰਦਰ ਹੀ ਪਿਆ ਹੁਣ। ਹੁਣ ਕੱਲ੍ਹ ਦਾ ਵਟਣਾ ਹੈ, ਪਰਸੋਂ ਦੀ ਜਾਗੋ ਹੈ ਤੇ ਉਸ ਤੋਂ ਅਗਲੇ ਦਿਨ ਦਾ ਵਿਆਹ ਹੈ। ਠੀਕ ਆ, ਬਾਕੀ ਰਾਜਨ ਆਊਗਾ ਲੈਣ ਪ੍ਰੀਤ ਨੂੰ।
ਤੁਸੀਂ ਆਪਣਾ ਬ੍ਰਸ਼ ਵੀ ਪਾ ਲਿਓ ਯਾਰ, ਇਹ ਨਾ ਭੁੱਲ ਜਿਓ ਬੈਗ।
ਠੀਕ ਹੈ, ਰਾਜਨ ਪ੍ਰੀਤ ਨੂੰ ਲੈਣ ਆਊਗਾ, ਉਦੋਂ ਵਲੌਗ ਥੋੜਾ ਬਹੁਤਾ ਕੰਟੀਨਿਊ ਕਰਾਂਗੇ ਆਪਾਂ। ਫਿਲਹਾਲ ਇਹਨੂੰ ਪੈਕਿੰਗ ਕਰ ਲੈਣ ਦਿਓ, ਕਿਤੇ ਕੁਝ ਭੁੱਲ ਜੇ ਫਿਰ ਮੇਰੇ ਤੇ ਨਾਮ ਲਾ ਦੇ, ਤੁਹਾਡੇ ਕਰਕੇ ਭੁੱਲ ਗਈ ਮੈਂ। ਠੀਕ ਹੈ, ਓਕੇ,
ਨਹੀਂ ਨਹੀਂ, ਐਸਾ।
ਹੋਰ ਮੈਂ ਤਾਂ ਹੀ ਦੇਖ ਰਹੀ ਸੀ ਮੈਂ ਕੋਈ ਚੀਜ਼ ਨਾ ਰਹਿ ਜੇ।
ਕਰੋ ਪੈਕਿੰਗ, ਚਲੋ ਫਿਰ ਓਕੇ।
ਹਾਂ, ਬਾਕੀ ਤਾਂ ਫਿਰ ਉਹ ਇਹਦੇ ਚ ਜਿੱਪ ਚ ਪਾ ਲਿਆ ਹੋਣਾ ਸਮਾਨ। ਮੇਕਅਪ ਸਾਰਾ ਚੱਕ ਲਿਆ, ਚੂੜੀਆਂ ਚਾੜੀਆਂ।
ਯੈਸ ਯੈਸ।
ਨਹਾ ਕੇ ਆਪਾਂ ਆ ਗਏ ਆ। ਟਾਈਮ ਕਿੰਨਾ ਹੋ ਗਿਆ? ਟਾਈਮ ਪੂਰੇ ਪੂਰੇ 7:30 ਵੱਜ ਗਏ, 7:32 ਹੋ ਗਏ। ਤੇ ਪ੍ਰੀਤ ਚਲੀ ਗਈ ਸੀ 4 ਕੁ ਵਜੇ। ਤੁਹਾਨੂੰ ਕਿਹਾ ਸੀ ਮੈਂ ਰਾਜਨ ਆਊਗਾ ਵਲੌਗ ਬਣਾਵਾਂਗੇ, ਪਰ ਗੈਸ ਕਰੋ ਕੀ ਹੋਇਆ, ਭੁੱਲ ਗਿਆ। ਕਿਉਂ? ਕਿਉਂਕਿ ਹੁਣ ਵਲੌਗ ਬਣਾਉਣ ਦੀ ਆਦਤ ਨਹੀਂ ਰਹੀ, ਸੋ ਵਲੌਗ ਬਣਾਉਣਾ ਹੀ ਭੁੱਲ ਗਏ। ਰਾਜਨ ਚਲਾ ਗਿਆ, ਉਸ ਤੋਂ ਬਾਅਦ ਮੈਂ ਬਾਜ਼ਾਰ ਗਿਆ, ਆਪਦਾ ਸੈੱਟ ਕਰਕੇ ਆਇਆ ਸਭ, ਜਿਵੇਂ ਜੋ ਜੋ ਮੇਰੀ ਤਿਆਰੀ ਹੋਣੀ ਸੀ ਉਹ ਮੈਂ 2 ਘੰਟੇ 'ਚ ਹੀ ਨਿਬੇੜਤੀ। ਤੇ ਹੁਣ ਨਹਾ ਧੋ ਕੇ ਰੋਟੀ ਖਾ ਕੇ ਫਿਰ ਆਪਾਂ ਸੋਵਾਂਗੇ। ਸਵੇਰੇ ਫਿਰ ਸਾਜਰੇ ਸਾਜਰੇ ਉੱਠਣਾ, ਮਤਲਬ ਹਾਂ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਥੋੜ੍ਹਾ ਜਲਦੀ ਉੱਠ ਕੇ ਰੈਡੀ ਵਗੈਰਾ ਹੋ ਕੇ ਫਿਰ ਉੱਧਰ ਜਾਵਾਂਗੇ, ਫਿਰ ਉੱਥੋਂ ਸਾਰਿਆਂ ਨੂੰ ਪਿਕ ਕਰਕੇ ਫਿਰ ਲੁਧਿਆਣੇ ਜਾਵਾਂਗੇ। ਠੀਕ ਹੈ ਜੀ, ਮੰਮੀ ਆ ਗਏ ਨੇ।
ਸਾਜਰੇ ਹੀ ਠਾਲੂੰਗੀ ਤੈਨੂੰ ਮੈਂ ਸਵੇਰੇ, ਮੈਂ ਇਹੀ ਕਹਿਣ ਆਈ ਆ, ਸਵੇਰੇ ਤੈਨੂੰ ਮੈਂ 9 ਵਜੇ ਠਾਲ ਦੂੰਗੀ।
ਠੀਕ ਹੈ, ਕਿਉਂ?
ਪਤਾ ਕਿਉਂ? ਸਵੇਰੇ 9 ਵਜੇ ਉੱਠ ਕੇ ਫਿਰ ਤੂੰ ਗੱਡੀ ਗੁੱਡੀ ਨਹੀਂ ਧੋਣੀ।
ਹੋ ਤੂੰ ਆ ਕੇ ਲਿਆਣੀ ਆਪਾਂ ਬਾਹਰੋਂ।
ਹਾਂ, ਤਾਂ ਕਰਕੇ 9 ਵਜੇ ਠਾਲ ਦੂੰਗੀ ਤੈਨੂੰ ਸਹੀ।
ਠੀਕ ਹੈ ਠੀਕ ਹੈ ਠੀਕ ਹੈ,
ਠੀਕ ਹੈ? ਹਾਂ, ਤੇਰੀ ਤਿਆਰੀ ਵਾਰੀ ਹੋ ਗਈ ਹੁਣ?
ਮੈਂ ਤਾਂ ਤਿਆਰ ਹੀ ਹਾਂ, ਤੁਹਾਨੂੰ ਪਤਾ ਹੈ ਮੇਰਾ ਤਾਂ 2 ਘੰਟੇ ਦਾ ਕੰਮ ਹੁੰਦਾ। 2 ਘੰਟੇ ਚਾਹੇ ਮੈਂ ਅੱਜ ਨਿਕਲ, ਚਾਹੇ ਮੈਂ ਹਫ਼ਤੇ ਪਹਿਲਾਂ ਨਿਕਲਦਾ, 2 ਘੰਟੇ 'ਚ ਤਿਆਰੀ ਹੋ ਗਈ ਆਪਣੀ ਪੂਰੀ।
ਚੱਲ ਵਧੀਆ ਫਿਰ, ਸਾਜਰੇ ਸਾਜਰੇ ਜਾਇਓ, ਵਧੀਆ ਫੰਕਸ਼ਨ ਅਟੈਂਡ ਕਰਿਓ।
ਠੀਕ ਹੈ ਠੀਕ ਹੈ।
ਹੋਰ
ਮੰਮੀ ਨਾਲ ਨਹੀਂ ਜਾ ਰਹੇ ਬਾਈ ਦਾ ਵੇ, ਕਿਉਂ ਨਹੀਂ ਜਾ ਰਹੇ ਨਾਲ?
ਹੋਰ ਠੰਡ ਜ਼ਿਆਦਾ ਇੱਕ ਤਾਂ, ਤੇ ਇੱਕ ਫਿਰ ਐਂ ਘਰੇ ਵੀ ਜ਼ਰੂਰੀ ਹੈ ਕੋਈ ਰਹਿਣਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਾਹੌਲ।
ਅੱਛਾ, ਕਿਉਂਕਿ ਪਿੰਡਾਂ 'ਚ ਮੋਸਟਲੀ ਇਹ ਹੁੰਦਾ ਵੀ ਇੱਕ ਬੰਦਾ ਘਰ ਰਹਿੰਦਾ ਹੁੰਦਾ, ਬਾਕੀ ਸਾਰਾ ਟੱਬਰ ਵਿਆਹ ਜਾਂਦਾ ਹੁੰਦਾ, ਇੱਕ ਬੰਦਾ ਘਰ ਰਹਿੰਦਾ ਹੁੰਦਾ। ਸੋ ਸਾਡਾ ਇੱਕ ਬੰਦਾ ਆਇਆ।
ਸ਼ਹਿਰਾਂ 'ਚ ਦੋ ਬੰਦੇ, ਸ਼ਹਿਰਾਂ 'ਚ ਦੋ ਬੰਦੇ ਰਹਿੰਦੇ ਹੁੰਦੇ ਨੇ।
ਠੀਕ, ਸ਼ਹਿਰ ਥੋੜਾ ਜ਼ਿਆਦਾ ਖਤਰਨਾਕ ਹੁੰਦੇ ਨੇ, ਪਿੰਡਾਂ ਦੇ ਲੋਕ ਭੋਲੇ ਹੁੰਦੇ ਨੇ।
ਹਾਂ,
ਠੀਕ ਆ, ਚਲੋ ਹੁਣ ਮੈਂ ਨਹਾ ਧੋ ਕੇ ਰੈਡੀ ਤਾਂ ਕੀ ਹੋਣਾ, ਹੁਣ ਮੈਂ ਰੋਟੀ ਵਗੈਰਾ ਖਾ ਲਾਂ, ਫਿਰ ਸੋ ਜਾ ਟਾਈਮ ਨਾਲ, ਸਵੇਰੇ ਟਾਈਮ ਨਾਲ ਉੱਠਣਾ। ਮੰਮੀ ਨੇ ਇੱਕ ਕੰਮ ਤਾਂ ਦੱਸਤਾ, ਗੱਡੀ ਧੋਣੀ ਹੈ, ਚਾਹੇ ਮੈਂ ਧੋਵਾਂ ਚਾਹੇ ਮੈਂ ਧਵਾ ਕੇ ਲਿਆਵਾਂ, ਗੱਡੀ ਧੋਣੀ ਹੈ। ਠੀਕ ਹੈ, ਚਲੋ ਠੀਕ ਹੈ।
ਉਹ ਸੁਥਰੀ ਕਰਕੇ ਜਾਈਦਾ, ਫਿਰ ਧੁੰਦ ਆ ਜਾਂਦੀ ਗੱਡੀ ਦੇ ਉੱਤੇ।
ਰਸਤੇ ਜਾਂਦੇ ਨੇ ਗੰਦੀ ਤਾਂ ਹੋ ਜਾਣੀ ਆ ਮੰਮੀ ਵੈਸੇ ਗੱਡੀ।
ਫੇਰ ਵੀ ਸੁਥਰੀ ਇੱਕ ਵਾਰ ਘਰੋਂ ਸੁਥਰੀ ਕਰਕੇ ਚੱਲੀਦਾ ਹੁੰਦਾ।
ਠੀਕ ਹੈ ਜੀ, ਚਲੋ ਲਾਈਕ ਕਮੈਂਟ ਸ਼ੇਅਰ ਕਰ ਦਿਓ। ਜਿਵੇਂ ਪ੍ਰੀਤ ਨੇ ਕਿਹਾ ਤੁਸੀਂ ਸ਼ੇਅਰ ਕਰੋਗੇ ਤਾਂ ਵਲੌਗ ਆਣਗੇ, ਵਿਆਹ ਪੂਰਾ ਇੰਜੋਏ ਕਰਾਵਾਂਗੇ। ਬਸ ਤੁਸੀਂ ਸਿਰਫ ਇੰਨਾ ਕਰਨਾ, ਕੋਈ ਪੈਸਾ ਨਹੀਂ ਦੇਣਾ, ਲਾਈਕ ਕਮੈਂਟ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਤੁਸੀਂ ਕਰਿਆ ਹੋਇਆ ਮੈਨੂੰ ਪਤਾ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਠੀਕ ਆ? ਕਿਉਂਕਿ ਆਪਣੀ ਮੈਨੂੰ ਪਰਸਨਲੀ ਲੱਗਦਾ ਰੀਚ ਘੱਟ ਆਊ, ਕਿਉਂਕਿ ਆਪਾਂ ਕਾਫੀ ਟਾਈਮ ਬਾਅਦ ਵਲੌਗ ਪਾ ਰਹੇ ਹਾਂ, ਪਰ ਤੁਹਾਡੇ ਤੇ ਛੱਡਿਆ ਮੈਂ ਇਹ ਵੀ ਤੁਸੀਂ ਕਮੈਂਟ ਸ਼ੇਅਰ ਕਰਕੇ ਲਾਈਕ ਕਰਕੇ ਵੱਧ ਤੋਂ ਵੱਧ ਕਮੈਂਟ ਕਰਿਓ ਤਾਂ ਕਿ YouTube ਵਾਲਿਆਂ ਨੂੰ ਪਤਾ ਲੱਗੇ ਵੀ ਹਾਂ ਇਹਨਾਂ ਨੂੰ ਪਿਆਰ ਕਰਨ ਵਾਲੇ ਵੀ ਹਲੇ ਹੈਗੇ ਨੇ।
ਸੋਏ ਨਹੀਂ। ਠੀਕ ਆ, ਚਲੋ।
ਫਿਰ ਤੁਸੀਂ ਕਹਿ ਦਿੰਦੇ ਹੋ ਵਲੌਗ ਨਹੀਂ ਪਾਉਂਦੇ, ਵਲੌਗ ਨਹੀਂ ਪਾਉਂਦੇ। ਹੁਣ ਇਹ ਵਲੌਗ ਬਾਰੇ ਇਹਨਾਂ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਜਿਹੜੇ ਜਿਹੜੇ ਦੇਖ ਰਹੇ ਨੇ, ਜਿਨ੍ਹਾਂ ਨੇ ਹੁਣ ਉਰੇ ਤੱਕ ਦੇਖ ਲਿਆ, ਅੱਧੇ ਛੱਡ ਗਏ ਹੋਣੇ, ਪਰ ਜਿਨ੍ਹਾਂ ਨੇ ਉਰੇ ਤੱਕ ਦੇਖ ਲਿਆ ਉਹ ਇੱਕ ਇੱਕ ਕਮੈਂਟ ਕਰ ਦਿਓ ਵੀ ਹਾਂਜੀ ਅਸੀਂ ਐਂਡ ਤੱਕ ਦੇਖ ਲਿਆ, ਠੀਕ ਆ। ਬਾਕੀ ਪੂਰੀ ਸੀਰੀਜ਼ ਵਿਆਹ ਦੀ ਸੀਰੀਜ਼ ਆਊਗੀ। ਇਹ ਵਲੌਗ ਤੋਂ ਬਾਅਦ ਵਟਣ ਦਾ ਵਲੌਗ ਆਊ, ਫਿਰ ਜਾਗੋ ਦਾ ਆਊ, ਫਿਰ ਵਿਆਹ ਦਾ ਆਊ, ਬਸ ਫਿਰ ਆਪਾਂ ਘਰੇ ਆਵਾਂਗੇ। ਚਲੋ ਮਿਲਦੇ ਹਾਂ, ਓਕੇ ਬਾਏ ਬਾਏ ਜੀ।